ਹੈਲੋ ਫਰੈਂਡਸ, ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੋਈ ਵੀ ਨਿਊ ਰਿਲੇਟਡ ਅਪਡੇਟ ਉਹਦਾ ਜੋਬ ਦੇ, ਚਾਹੇ ਉਹ ਕੰਟਰੈਕਟ ਬੇਸ ਤੇ ਹੋਵੇ, ਚਾਹੇ ਉਹ ਹੋਵੇ ਰੈਗੂਲਰ ਬੇਸਿਸ ਤੇ, ਠੀਕ ਹੈ ਜੀ, ਸਾਰਿਆਂ ਨਾਲੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਹੈ। ਇਸ ਕਰਕੇ ਤੁਸੀਂ ਸਾਡੇ ਚੈਨਲ ਨੂੰ, ਠੀਕ ਹੈ, ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਹੈ ਜੋ ਕਿ ਆਲ ਦਾ ਔਨ ਕਰਕੇ ਛੱਡ ਦਿਓ, ਤਾਂ ਜੋ ਕਿ ਟਾਈਮ ਰਹਿੰਦੇ ਨੋਟੀਫਿਕੇਸ਼ਨ ਨੂੰ ਮਿਲ ਸਕੇ, ਕਿਉਂਕਿ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਣ ਦਾ ਕੋਈ ਫਾਇਦਾ ਨਹੀਂ। ਠੀਕ ਹੈ ਜੀ। ਹੁਣ ਚੱਲਦੇ ਹਾਂ ਆਪਾਂ ਆਪਣੇ ਥੰਬਨੇਲ ਤੇ। ਕੀ ਥੰਬਨੇਲ ਦੇਖ ਕੇ ਸਮਝ ਚੁੱਕੇ ਹੋ ਤੁਸੀਂ? ਪੰਜਾਬ ਟੀਚਰ ਭਰਤੀ ਦੋ ਹਜ਼ਾਰ ਪੱਚੀ ਹੈ, ਸਿੱਧੀ ਭਰਤੀ ਹੈ। ਠੀਕ ਹੈ ਜੀ। ਉਮਰ ਹੈਗੀ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ, ਸੈਲਰੀ ਪੱਚੀ ਹਜ਼ਾਰ ਦੇਣਗੇ, ਕੋਈ ਪੇਪਰ ਨਹੀਂਗਾ, ਨਾ ਹੀ ਕੋਈ ਫੀਸ ਆ। ਠੀਕ ਹੈ। ਨੋਟ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਠੀਕ ਹੈ, ਸਾਡੀ ਵੀਡੀਓ ਪਲੀਜ਼ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ। ਓਕੇ, ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਦੇਖੋ ਜੀ, CANTONMENT BOARD OFFICE JALANDHAR ਦੀ ਪੋਸਟਾਂ ਨੇ, ਠੀਕ ਹੈ ਜੀ। ਆ ਪਬਲਿਕ ਨੋਟਿਸ ਹੈ, ਵਾਕ ਇਨ ਇੰਟਰਵਿਊ, ਕੱਲੇ ਇੰਟਰਵਿਊ ਬੇਸ ਤੇ ਪੋਸਟਾਂ, ਠੀਕ ਹੈ ਜੀ। ਇਹਨਾਂ ਵੱਲੋਂ ਪਿਓਰਲੀ ਕੰਟਰੈਕਟ ਬੇਸ ਪੋਸਟਾਂ ਨੇ, ਇਹਨੇ ਲਿਖਤਾ ਜੀ ਕਿ ਪਿਓਰਲੀ ਕੰਟਰੈਕਟ ਬੇਸ ਪੋਸਟਾਂ ਨੇ। ਤੇ ਪਹਿਲੀ ਪੋਸਟ ਹੈ ਕਿ ਮੈਥ ਟੀਚਰ, ਦੂਜੀ ਹੈਗੀ ਹੈ ਸਾਇੰਸ ਟੀਚਰ। ਜਿਹੜੀ ਮੈਥ ਟੀਚਰ, ਉਹਦੇ ਵਾਸਤੇ ਚਾਹੀਦਾ ਐਮਐਸਸੀ ਮੈਥ ਤੇ ਸਾਇੰਸ ਵਾਸਤੇ ਚਾਹੀਦਾ ਐਮਐਸਸੀ ਸਾਇੰਸ। ਬੀਐਡ ਦੋਨਾਂ ਵਾਸਤੇ ਕੰਪਲਸਰੀ ਕਹਿਣਾ ਹੈ, ਠੀਕ ਹੈ ਜੀ। ਪੋਸਟਾਂ ਦੋਨਾਂ ਦੀ ਇੱਕ ਇੱਕ ਪੋਸਟ ਹੈ। ਸੈਲਰੀ ਇਹਨਾਂ ਕਿ ਫਿਕਸਡ ਬੋਰਡ ਕਰੂਗਾ ਕਿ ਕਿੰਨੀ ਸੈਲਰੀ ਦੇਣੀ ਹੈ ਇਹਨਾਂ ਨੂੰ। ਸੋ ਮੈਂ ਦੱਸ ਚੁੱਕਿਆ ਪੱਚੀ ਕੁ ਸੈਲਰੀ ਦੇਣਗੇ। ਹੁਣ ਨੈਕਸਟ ਗੱਲ ਤੇ ਆਏ ਨੇ, ਜਿਹੜੀ ਬੰਦੇ ਕੋਲ ਹਾਇਰ ਕੁਆਲੀਫਿਕੇਸ਼ਨ ਹੈ ਤੇ ਵਰਕ ਐਕਸਪੀਰੀਅੰਸ ਜ਼ਿਆਦਾ ਹੈਗਾ, ਉਹਨਾਂ ਨੂੰ ਤਕਰੀਬਨ ਤਕਰੀਬਨ ਇਹ ਪਹਿਲ ਦੇਣਗੇ, ਠੀਕ ਹੈ ਜੀ। ਇਹਨਾਂ ਨੇ ਕਿਹਾ ਕਿ ਤੁਸੀਂ ਬਣਾਉਣਾ ਇੱਕ ਰਿਜ਼ਿਊਮ। ਕੀ ਬਣਾਉਣਾ ਜੀ? ਇੱਕ ਬਣਾਉਣਾ ਰਿਜ਼ਿਊਮ ਤੇ ਉਹਦੇ ਨਾਲ ਆਪਣੇ ਸੈਲਫ ਅਟੈਸਟਡ ਫੋਟੋ ਕਾਪੀ ਲਾਉਣੀ ਹੈ, ਜਿਵੇਂ ਕਿ ਟੈਂਥ, ਪਲੱਸ ਟੂ ਤੇ ਆਦਿ ਕੁਆਲੀਫਿਕੇਸ਼ਨ ਦੇ ਨਾਲ ਪਲੱਸ ਐਕਸਪੀਰੀਅੰਸ, ਠੀਕ ਹੈ। ਜੋ ਕਰਕੇ, ਠੀਕ ਹੈ, ਰਿਜ਼ਿਊਮ ਦੇ ਵਿੱਚ ਐਡ ਕਰਕੇ ਤੁਸੀਂ ਇਹਨਾਂ ਦੀ ਮੇਲ ਆਈਡੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ, ਇਹ ਤੇ ਮੇਲ ਕਰ ਦੇਣੀ ਹੈ। ਜਿਹੜੀ ਮੇਲ ਆਈਡੀ ਹੈ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂਸ਼ਨ ਕੀਤੀ ਹੋਊਗੀ ਤੇ ਜਿਹੜਾ ਨੋਟੀਫਿਕੇਸ਼ਨ ਹੈ ਇਹ ਵੀ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜੂਗਾ, ਜੇ ਮੇਰੇ ਭੈਣ ਭਰਾ ਕਿਸੇ ਨੂੰ ਵੀ ਚਾਹੀਦਾ ਹੋਵੇ, ਠੀਕ ਹੈ ਜੀ। ਬਾਕੀ ਗੱਲ ਕਿ ਜਿਹੜੇ ਵੀ ਹੁਣ ਨੋਟੀ ਆਪਣਾ ਰਿਜ਼ਿਊਮ ਭੇਜਣਗੇ, ਜਿਹੜਾ ਉਹਨਾਂ ਦਾ ਇੰਟਰਵਿਊ ਹੈ ਬਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਹੈ, ਠੀਕ ਹੈ। ਲਾਸਟ ਭੇਜਣ ਦੀ ਮਿਤੀ ਹੈਗੀ ਹੈ ਉੱਨੀ ਪੰਜ ਦੋ ਹਜ਼ਾਰ ਪੱਚੀ ਤੇ ਬਾਈ ਨੂੰ ਤੁਹਾਡਾ ਹੈਗਾ ਇੰਟਰਵਿਊ, ਠੀਕ ਹੈ। ਹੁਣ ਤੁਸੀਂ ਐਡਰੈਸ ਨੋਟ ਕਰ ਲਓ ਤੁਹਾਡਾ ਕਿੱਥੇ ਹੋਊਗਾ, Office of Cantonment Board Jalandhar, Jalandhar ਤੁਹਾਡਾ ਇੰਟਰਵਿਊ ਹੋਊਗਾ। ਜੇ ਹੋਰ ਵੀ ਕਿਸੇ ਮੇਰੇ ਭਰਾ ਨੇ ਕੋਈ ਵੀ ਗੱਲਬਾਤ ਪੁੱਛਣੀ ਕਰਨੀ ਹੁੰਦੀ ਹੈ ਤਾਂ ਇਹਨਾਂ ਦਾ ਮੋਬਾਈਲ ਨੰਬਰ ਹੈ ਤੇ ਮੇਲ ਆਈਡੀ ਤੇ ਮੇਲ ਕਰਕੇ ਵੀ ਤੁਸੀਂ ਇਹਨਾਂ ਤੋਂ ਕੁਝ ਵੀ ਪੁੱਛ ਸਕਦੇ ਹੋ। ਜੇ ਮੇਰੇ ਦੁਆਰਾ ਦਿੱਤੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਸਾਡੇ ਜਿਹੜੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਵੱਧ ਸਕੇ। ਹੁਣ ਆਉਣੇ ਨੈਕਸਟ ਗੱਲ ਤੇ, ਜੇ ਕਿਸੇ ਨੇ ਵੀ ਤਿਆਰੀ ਕਰਨੀ ਹੈ ਆਪਣੀ ਪੀ ਟੈਟ ਦੀ, ਠੀਕ ਹੈ ਜੀ, ਸੀ ਟੈਟ ਦੀ, ਠੀਕ ਹੈ, ਯੂ ਜੀ ਸੀ ਨੈਟ ਦੀ, ਠੀਕ ਹੈ, ਪੰਜਾਬੀ ਮਾਸਟਰ ਕੇਡਰ ਦੀ, ਤਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਈ ਜਾਂਦੀ ਹੈ, ਠੀਕ ਹੈ ਜੀ। ਕਿਸੇ ਨੇ ਵੀ ਕਰਨੀ ਹੈ ਤਿਆਰੀ, ਬਿਲਕੁਲ ਫ੍ਰੀ ਕਰਾਈ ਜਾਂਦੀ ਹੈ। ਮੇਰੇ ਕਹਿਣ ਤੇ ਇੱਕ ਵਾਰੀ ਆਪਣੇ ਡਿਸਕ੍ਰਿਪਸ਼ਨ 'ਚ ਲਿੰਕ ਪਾਇਆ ਹੋਇਆ, ਠੀਕ ਹੈ ਜੀ, ਵੀਡੀਓ ਦੇ, ਇੱਕ ਵਾਰੀ ਵੀਡੀਓ ਜ਼ਰੂਰ ਵਿਜ਼ਿਟ ਕਰੋ। ਜੇ ਵੀਡੀਓ ਤੁਹਾਨੂੰ ਨਹੀਂ ਵਧੀਆ ਲੱਗਦੀ, ਤੁਸੀਂ ਛੱਡ ਕੇ ਜਾ ਸਕਦੇ ਹੋ, ਪਰ ਇੱਕ ਵਾਰ ਵਿਜ਼ਿਟ ਕਰੋ। ਮੈਨੂੰ ਇੱਕ ਸੌ ਦਸ ਪਰਸੈਂਟ ਯਕੀਨ ਹੈ ਕਿ ਸਾਡੀ ਵੀਡੀਓ ਇੰਨੀ ਡੀਪਲੀ ਨੇ ਕਿ ਤੁਹਾਨੂੰ ਦੇਖ ਕੇ ਜ਼ਰੂਰ ਵਧੀਆ ਲੱਗਣਗੀਆਂ ਤੇ ਨਾਲ ਹੀ ਤੁਸੀਂ ਵੀਡੀਓ ਨੂੰ ਸ਼ੇਅਰ ਕੀਤੇ ਬਿਨਾਂ ਨਹੀਂ ਰਹਿ ਸਕੋਗੇ। ਤੇ ਜੇ ਵਧੀਆ ਲੱਗਿਆ ਫਿਰ ਨੈਕਸਟ ਟਾਈਮ ਕਹਿੰਦਾ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.